ਮੋਮਸ ਦੀ ਪਹਿਲਾਂ ਹੁਣ ਹੁੰਦੇ ਸੀਗੇ ਮੈਦੇ ਵਾਲੇ ਹਮ ਲੋਕੀ ਸਾਰੇ ਹੁਣ ਮੈਦਾ ਖਾਂਦੇ ਸੀਗੇ ਲੋਕਾ ਹੁਣ ਪਰੇਜ ਵੀ ਕਰਨ ਲੱਗੇ ਹੈਲਦੀ ਚੀਜ਼ ਭਾਲਦੇ ਲੋਕੀ ਉਹਦੇ ਕਰਕੇ ਹੁਣ ਆਪਾਂ ਮਲਟੀ ਗ੍ਰੇਨ ਆਟਾ ਸ਼ੁਰੂ ਕੀਤਾ ਮਮ ਅੱਛਾ ਜੀ ਤੇ ਆਪਾਂ ਦੇ ਸਾਰੇ ਇੱਕਦਮ ਹੈਲਦੀ ਚੀਜ਼ ਹੁੰਦੀ ਹੈ ਹਮ ਤੇ ਆਪਣੀ ਜਿਹੜੀ ਸੌਸ ਹੁੰਦੀ ਉਹ ਵੀ ਹੈਡ ਮੇਡਿੰਗ ਦੀ ਹੈ ਨਹੀਂ ਇਹ ਬਿਲਕੁਲ ਨੈਚੁਰਲ ਜੀ ਕੋਈ ਕਲਰ ਨਹੀਂ ਕੋਈ ਆਰਟੀਫੀਸ਼ੀਅਲ ਨਹੀਂ ਸੂਤਰਾ ਨੈਚੁਰਲ ਜੀ ਟਮਾਟਰ ਤੇ ਜਿਹੜੀ ਹੁੰਦੀ ਹੈ ਲਾਲ ਆਪਣੀ ਮਿਰਚ ਲੋ ਤੇ ਦੂਜੀ ਕੀ ਚੀਜ਼ ਹੈ ਇਹ ਆਪਣੇ ਕੋਲ ਨਾਲ ਹੀ ਇਹ ਹੈਡ ਮੇਡਿੰਗ ਬਣਾਉਣਾ ਕਰੀਮ ਹੈ ਜੀ ਉਹ ਸਾਰੀ ਵੈਰਾਈਟੀ ਮੋਮਸ ਦੀ ਹੈ ਜ ਤੇ ਆਪਣੇ ਕੋਲ ਹੋਰ कुरकुरੇ ਹੁੰਦੇ ਹੀ ਤੇ ਆਪਣੇ ਫਾਇਰ ਮਮਸ ਹੋ ਗਏ ਤੇ ਫਾਇਰ ਮਲਾਈ ਮਮਸ ਹੋ ਗਏ ਤੇ ਆਪਣੇ ਮਲਟੀ ਗ੍ਰੇਨ ਮਮਸ ਆ ਗਏ ਇਹ ਚਿੱਲੀ ਹੈ ਅੱਛਾ ਜੀ ਤੇ ਆਪਣੀ ਬਨਾਣਾ ਕਰੀਮ ਆ ਗਈ ਕੀ ਆਵਾਜ਼ ਹੈ ਜੀ ਤੇ ਆਪਣਾ ਤੰਦੂਰੀ ਮਸਾਲਾ ਹੈ ਅੱਛਾ ਜੀ ਇਹ ਆਪ ਤਿਆਰ ਕੀਤਾ ਹੋਇਆ ਸਾਰਾ ਜੀ ਬਿਲਕੁਲ ਸਾਰਾ ਆਪਣਾ ਇਹ ਦਹੀਂ ਦਾ ਹੁੰਦਾ ਹੈ ਇਹ ਮੈਂ ਨਹੀਂ ਕਿ ਇੱਕ ਪਲੇਟ ਦੇ ਵਿੱਚ ਕਿੰਨੇ ਕੇ ਪੀਸ ਹੁੰਦੇ ਹਨ ਇਹ ਇੱਕ ਪਲੇਟ ਚ 10 ਪੀਸ ਹੁੰਦੇ ਜਿਹੜੀ ਮਰਜ਼ੀ ਲਓ ਸਾਰੇ ਦੋਲ ਦੀ ਭੜੇਗਾ ਤੇ 10 ਨਹੀਂ ਮੈਂ ਕਰਕੇ ਢੇਆ ਹੈਗਾ ਤੇ ਮੇਰਾ ਯਾਰ ਦੋਸਤ ਸੀਗਾ ਹਾਂਜੀ ਉਹ ਮੁਹੰਮਦ ਦਾ ਕੰਮ ਉਹਨੇ ਵੀ ਸ਼ੁਰੂ ਕੀਤਾ ਸੀ ਅੱਛਾ ਜੀ ਸਰ ਨਾ ਮੇਰੇ ਕੋਲ ਹੈਲਪ ਕਰਾਣ ਲਈ 2-4 ਦਿਨ ਲਈ ਆ ਗਿਆ ਹੂੰ ਤੇ ਉਹਦੇ ਕੋਲ ਮੈਂ 2-4 ਦਿਨ ਕੰਮ ਕੀਤਾ ਫਿਰ ਹੌਲੀ ਹੌਲੀ ਉਹਦੇ ਕੋਲ ਕਰਦਾ ਰਿਹਾ ਕਰਦਾ ਰਿਹਾ ਉਹਦੇ ਕੋਲ ਸਿੱਖ ਗਿਆ ਫਿਰ ਮੈਂ ਸੋਚਿਆ ਆਪਣੇ ਹੀ ਕਰ ਲਈਏ ਹੁਣ ਆਈ ਗਿਆ ਫਿਰ ਆਪਣੇ ਸਟੱਡ ਕੀਤਾ ਇਹ ਤਿਆਰ ਹੋ ਗਈ ਉਹਨਾਂ ਪਾਈ ਨੂੰ ਠੀਕ ਨਹੀਂ ਲੱਗਦਾ ਆਹ ਤਾਂ ਬਈ ਹੋਈ ਤੇ ਆ ਹੋਰ ਗਿਆ ਨੂੰ ਆ ਗਈ ਅੱਛਾ ਜੀ ਚਿੱਲੀ ਤੇ ਫਿਰ ਆਊਗੀ ਇੱਕ ਵਾਰੀ ਇੱਕ ਵਾਰੀ ਫੁੱਲੇ ਵਰਦੇ ਸਾਹਿਬ ਕੀ ਆਵਾਜ਼ ਤੇ ਆਪਣੀ ਆ ਬਣਾਣਾ ਕਰੀ ਮਾਗੀ ਮੂਲ ਦੀ ਮੱਖਣ ਫੇਰ ਕਾ ਦਾ ਬਿਲਕੁਲ ਜੀ ਚਾਹੇ ਕਿ ਸਾਰੇ ਬ੍ਰਾਂਡ ਇੱਥੇ ਇਕੱਠੇ ਕੀਤੇ ਸਾਰੇ ਬ੍ਰਾਂਡ ਅਲੱਗ ਅਲੱਗ ਫੇਰ ਕਿਹਾ ਇਹ ਮਹਿਕਾ ਉੱਠ ਕੇ ਬਾਹਰ ਨੂੰ ਆ ਰਹੀਆਂ ਨੇ ਵੀ ਹੁਣ ਦੀ ਪਲੇਟਿੰਗ ਹੋਊਗੀ ਜੀ ਹਾਂਜੀ ਇਹ ਪਲੇਟ ਆਪਣੀ ਬਣ ਕੇ ਤਿਆਰ ਹੈ ਜੀ ਹਾਂਜੀ ਰੈਡੀ ਹੈ ਜੀ ਸਸੇਕਾਲ ਤੁਸੀਂ ਦੇਖ ਰਹੇ ਛੱਡੀ ਹੈਡਲਾਈਨਸ ਤੇ ਮੈਂ ਮਬਰ ਵੀਰ ਮੋਮੋਸ ਅਸੀਂ ਬੜੀ ਤਰ੍ਹਾਂ ਦੇ ਖਾਦੇ ਹੋਣਗੇ ਜਿਹੜੇ ਕਹਿ ਲਓ ਤੰਦੂਰੀ ਮੋਮੋਸ ਕਹਿ ਲਓ ਸਟੀਮ ਮੋਮੋਸ ਕਹਿ ਲਓ ਫਰਾਈ ਮੋਮੋਸ ਕਹਿ ਲਓ ਪਰ ਅੱਜ ਤੁਹਾਨੂੰ ਮੈਂ ਇੱਕ ਐਸੀ ਵੱਖਰੀ ਚੀਜ਼ ਦਿਖਾਉਣ ਲੈ ਕੇ ਆਇਆ ਜਿਹੜੀ ਕਿ ਇਨਵੈਂਸ਼ਨ ਕਹਿ ਲਓ ਜਾਂ ਕ ਤੇ ਵੀਡੀਓ ਨਾਲ ਜੁੜੇ ਰਹੋ ਤੁਹਾਨੂੰ ਮੈਂ ਵਿਖਾਉਂਗਾ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਨਹੀਂ ਸਟਾਰਟਿੰਗ ਦੇ ਵਿੱਚ ਤੇ ਆਜੋ ਤੁਹਾਨੂੰ ਲੈ ਕੇ ਚੱਲਦਾ ਹਾਂ ਸਿੱਧਾ ਭਾਜੀ ਦੇ ਕੋਲ ਤੇ ਜਾਣਦੇ ਆਂ ਵੀ ਅ ਕਿਹੜੀ ਖਾਸ ਕਿਸਮ ਦੇ ਮੋਮੋ ਤੇ ਬਣਾ ਰਹੇ ਨੇ ਸਤਿ ਸ਼੍ਰੀ ਅਕਾਲ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਜੀ ਕੀ ਹਾਲ ਹੈ ਹਾਲ ਤੋਂ ਪਹਿਲਾਂ ਦੱਸੋ ਜੀ ਬਹੁਤ ਵਧੀਆ ਜੀ ਤੁਸੀਂ ਸੁਣਾ ਤੇ ਭਾਈ ਜੀ ਮੋਮੋਸ ਦੀ ਆਪਾਂ ਕਾਰਡ ਲਾਈ ਹੋਈ ਹੈ ਇੱਥੇ ਹਾਂ ਜੀ ਕਿੰਨਾ ਟਾਈਮ ਹੋ ਗਿਆ ਆਪਾਂ ਨੇ ਸ਼ੁਰੂ ਕੀਤਾ ਜੀ ਭਾਈ 2011 ਤੋਂ ਹੋਰ ਹੀ ਲਾ ਰਹੇ ਆ ਜੀ 2000 ਤੋਂ ਸ਼ੁਰੂ ਕੀਤੇ ਸੀ ਹਾਂ ਜੀ ਤੱਕ ਜੀ ਲਾ ਰਹੇ ਆ ਵਣ ਦੇਖੀ ਵਧੀਆ ਲੋਕਾਂ ਨੂੰ ਖਿਲਾ ਰਹੇ ਹੈ ਯਾਨੀ ਕਿ ਭਾਈ ਐਨਾ ਟਾਈਮ ਤੋਂ ਤੁਸੀਂ ਬੈਠੇ ਹੋ ਨਾ ਕਹਿ ਲਓ ਅ ਸਟਾਰਟਿੰਗ ਕਰਨ ਵਾਲੇ ਬੈਠੇ ਹੋ ਨਾ ਮੋਮੋਜ਼ ਦੇ ਬਿਲਕੁਲ ਜੀ ਬਿਲਕੁਲ ਤੇ ਭਾਈ ਜੀ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਕੀ ਫਰਕ ਆਇਆ ਮਾਰਕੀਟ ਦੇ ਵਿੱਚ ਕਹਿ ਲਓ ਜਾਂ ਮੋਮੋਜ਼ ਦੀ ਕ੍ਰिएशन ਦੇ ਵਿੱਚ ਕਹਿ ਲਓ ਮੋਮੋਜ਼ ਦੀ ਪਹਿਲਾਂ ਹੁਣ ਹੁੰਦੇ ਸੀਗੇ ਮੈਦੇ ਵਾਲੇ ਹਾਂ ਲੋਕੇ ਸਾਰੇ ਉਹ ਮੈਦਾ ਖਾਂਦੇ ਸੀਗੇ ਲੋਕਾ ਹੁਣ ਪਰੇਜ ਵੀ ਕਰਨ ਲੱਗੇ ਹੈਲਦੀ ਚੀਜ਼ ਭਾਲਦੇ ਲੋਕੇ ਉਹਦੇ ਕਰਕੇ ਹੁਣ ਆਪਾਂ ਮਲਟੀ ਗ੍ਰੇਨ ਆਟਾ ਸ਼ੁਰੂ ਕੀਤਾ ਮਮਾ ਅੱਛਾ ਜੀ ਤੇ ਆਪਾਂ ਦੇ ਸਾਰੇ ਇੱਕਦਮ ਹੈਲਦੀ ਚੀਜ਼ ਹੁੰਦੀ ਹੈ ਜੀ ਹਾਂ ਤੇ ਆਪਣੀ ਜਿਹੜੀ ਸੌਸ ਨੇ ਉਹ ਵੀ ਹੈਡ ਮੇਡਿੰਗ ਦੀ ਸਾਡੀ ਤੇ ਆਪਨੀ ਬਣਾਉਣਾ ਇੱਕ ਵਾਰੀ ਮੈਨੂੰ ਸੌਸ ਵਿਖਾਇਆ ਹੈ ਨਾ ਵੀ ਕਿ ਆਪਣੇ ਕੋਲ ਅਲੱਗ ਤਾਂ ਨਹੀਂ ਕਿਉਂਕਿ ਆਪਾਂ ਦੇਖਾਂ ਮੈਂ ਦੇਖ ਸਕਦਾ ਹਾਂ ਵੀ ਜਿਹੜੀ ਅਸੀਂ ਸੌਸ ਇੱਥੇ ਰੱਖੀ ਹੋਈ ਹੈ ਨਾ ਲਾਲ ਵਾਲੀ ਕਹ ਲੋ ਜਿਹਨਾਂ ਆਪਾਂ ਛੇ ਜਵਾਨ ਵੀ ਕਹਿ ਲੈਂਦੇ ਹਾਂ ਥੋੜੀ ਜੀ ਤੇ ਉਹ ਜਿਹੜੀ ਲੋਕ ਬਣਾਉਂਦੇ ਰੰਗ ਰੋਂਗੇ ਜਾ ਪਾ ਕੇ ਉਹ ਨੀ ਇਹ ਬਿਲਕੁਲ ਨੈਚੁਰਲ ਜੀ ਕੋਈ ਕਲਰ ਨਹੀਂ ਕੋਈ ਆਰਟੀਫੀਸ਼ੀਅਲ ਗਰ ਨਹੀਂ ਸੂਤਰਾ ਨੈਚੁਰਲ ਜੀ ਟਮਾਟਰ ਤੇ ਇਹ ਜਿਹੜੀ ਹੁੰਦੀ ਹੈ ਲਾਲ ਆਪਣੀ ਮਿਰਚ ਹੁੰਦੀ ਹੈ ਇੱਕ ਰਫਾਇਓ ਚਲਾ ਕੇ ਬਖਾਇਓ ਹਣਾ ਬਿਲਕੁਲ ਇਹ ਜੀ ਬਿਲਕੁਲ ਆਪਣੀ ਨੈਚੁਰਲ ਤੇ ਦੂਜੀ ਕੀ ਚੀਜ਼ ਹੈ ਜੀ ਆਪਣੇ ਕੋਲ ਨਾਲ ਲਈ ਆਪਣੀ ਹੈਂਡ ਮੇਡ ਬਨਾਣਾ ਕਰੀਮ ਹੈ ਜੀ ਕਿਹੜੀ ਕਰੀਮ ਹੈ ਜੀ ਇਹ ਬਨਾਣਾ ਕਰੀਮ ਹੈ ਇਹ ਮਿਓਨਿਚ ਨਹੀਂ ਯੂਜ਼ ਕਰਦੀ ਅਸੀਂ ਐਨੂ ਮੇੜੇ ਬਨਾਣਾ ਕਰੀਮ ਅੱਛਾ ਜੀ ਬਿਲਕੁਲ ਤੇ ਰੋਕੀ ਸਾਰੇ ਹੈ ਮਿਓਨਿਚ ਯੂਜ਼ ਕਰਦੇ ਆ ਹਾਂ ਹਾਂ ਤੇ ਮੈਨੂੰ ਜਿੰਦੀ ਬਿਲਕੁਲ ਅਨਹਲਦੀ ਚੀਜ਼ ਬਿਲਕੁਲ ਅਸੀਂ ਯੂਜ਼ ਨਹੀਂ ਕਰਦੇ ਜੀ ਨੀ ਸਾਰੀ ਹੈਲਦੀ ਚੀਜ਼ ਹੁੰਦੀ ਹੈ ਟੁੱਟ ਤੇ ਆਪਣੇ ਕੋ ਇੱਥੇ ਯਾਨੀ ਕਿ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਅੱਜ ਆਪਾਂ ਮੋਮੋਸ ਦੇ ਵਿੱਚ ਗੱਲ ਕਰ ਲਈਏ। ਇਹਨੂੰ ਕੋ ਸਾਰੀ ਵੈਰਾਈਟੀ ਮੋਮੋਸ ਦੀ ਹੈ ਜੀ ਤੇ ਆਪਣੇ ਕੋ ਸਟੀਮ ਮੋਮੋਸ ਹੁੰਦੇ ਸਟੀਮ ਚ ਹੁੰਦੇ ਵੈਜਲੇ, ਪਨੀਰ ਵਾਲੇ, ਨਿਊਟਰੀ ਵਾਲੇ ਤੇ ਆਪਣੇ ਕੋਲ ਹੋਰ कुरकुरੇ ਹੁੰਦੇ ਹੀ ਤੇ ਆਪਣੇ ਫਾਇਰ ਮੋਮੋਸ ਹੋ ਗਏ ਤੇ ਫਾਇਰ ਮਲਾਈ ਮੋਮੋਸ ਹੋ ਗਏ। ਫਾਇਰ ਮੋਮੋਸ ਇਹ ਯਾਨੀ ਕਿ ਲੋ ਨਵੀਂ ਚੀਜ਼ ਹੈ ਫਾਇਰ ਹਾਂ ਜੀ ਕੀ ਸ਼ੈ ਹੈਗੀ ਮੈਂ ਦੇਖ ਸਕਦਾ ਇਹਦੀ ਕੜਾਈ ਵੀ ਬੜੇ ਅਲੱਗ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈ ਨਾਰਮਲ ਕੜਾਈ ਤੋਂ ਕਾਫੀ ਡਿਫਰੈਂਟ ਹੈ ਨਾ ਜੀ ਇਹ ਹੀ ਸਭ ਤੋਂ ਅਲੱਗ ਇਹ ਜਗ੍ਹਾ ਲਾ ਕੇ ਚੀਜ਼ ਬਣਾਈ ਹੋਈ ਹੈ ਇਹ ਮੇਰੇ ਡੈਡ ਨੇ ਬਣਾਈ ਹੈ ਜੀ ਅੱਛਾ ਜੀ ਉਹਨਾਂ ਦਾ ਦਿਮਾਗ ਹੈ ਇਹ ਹੂੰ ਇਹਦੇ ਨਾਲ ਥੋੜਾ স্মੋਕੀ ਤੇ ਤੰਦੂਰੀ ਫਲੇਵਰ ਆਂਦਾ ਤੇ ਇਹਨੂੰ ਜਿਵੇਂ ਫਾਇਰ ਉੱਪਰ ਆਂਦੀ ਤਾਂ ਪੱਕਦੇ ਹਮੋਂ ਥੋੜੀ ਥੋੜੀ ਪਲੇਨ ਤੇ ਪੱਕ ਕੇ ਫਿਰ ਉਹ স্মੋਕੀ ਫਲੇਵਰ ਆਂਦਾ ਫਿਰ ਉਹਨਾਂ ਆਪਾਂ ਮਲਾਈ ਚ ਕਨਵਰਟ ਕਰਕੇ ਨਾ ਬੜੇ ਬੁਲੀ ਸੌਸਾਂ ਭਾ ਕੇ ਉਹਨੂੰ ਪਕਾ ਕੇ ਚੰਗੀ ਤਰ੍ਹਾਂ ਫੇਰ ਇੱਕਦਮ ਫ ਨਵੀਂ ਕ੍ਰिएशन ਬੁਲਾਈਂਦੀ ਪ੍ਰੋਪਰ ਹੈ ਨਾ ਤੇ ਇੱਕ ਵਾਰੀ ਮੈਨੂੰ ਬਣਾ ਕੇ ਦਿਖਾਇਓ ਹੈ ਨਾ ਵੀ ਕਿੱਦਾਂ ਬਣਦੇ ਨੇ ਤੇ ਜਿੱਦਾਂ ਕੁਰਕਰੇ ਹੋਮੋਸ ਤੋਂ ਕਿੰਨਾ ਕੀ ਯਾਨੀ ਕਿ ਫਰਕ ਹੁੰਦਾ ਇਹਦੀ ਜਿਹੜੀ ਕੋਟਿੰਗ ਹੁੰਦੀ ਹੈ ਬਾਹਰ ਵਾਲੀ ਮੈਰੀਨੇਸ਼ਨ ਆਫ ਸੇਮ ਹੀ ਹੁੰਦੀ ਆ ਬਿਲਕੁਲ ਜੀ ਇਹ ਜਿਹੜਾ ਕੁਰਕਰੇ ਮੋਮੋਸ ਹੁੰਦਾ ਉਹ ਚੇਨ ਕਰਾਮ ਲੱਗਿਆ ਹੁੰਦਾ ਜੀ ਕਰਾਮ ਲੱਗਿਆ ਹਾਂਜੀ ਉਹਦੇ ਨਾਲ ਕ੍ਰਿਸਪੀ ਹੋ ਜਾਂਦੇ ਫਰਾਈ ਕਰਕੇ ਬਣਦੇ ਆ ਇਹ ਉਹਨਾਂ ਰੋਸਟ ਹੋਣਗੇ ਜੀ ਫਾਇਰ ਨਾਲ ਰੋਸਟ ਹੋਣੇ ਕੋਈ ਨੂੰ ਤਾਂ ਹੀ ਫਾਇਰ ਨਾਲ ਮਦਦੇ ਆ ਅੱਛਾ ਮਿਸ ਆਨ ਦ ਸਪੋਰਸੀ ਸੇਖ ਬਣਾਉਂਗੇ ਹਨਾ ਉਹਦੇ ਮੋਮੋ ਦੇ ਕੁਝ ਬਣਾ ਕੇ ਦਿਖਾਓ ਜਨਾ ਵੀ ਤਾਂ ਹੀ ਪਤਾ ਲੱਗੇ ਵੀ ਕੀ ਬਿਲਕੁਲ ਜੀ ਤੁਹਾਨੂੰ ਬਣਾ ਕੇ ਖਵਾਵਾਂਗੇ ਜੀ ਅੱਛਾ ਜੀ ਸਭ ਤੋਂ ਪਹਿਲਾਂ ਯਾਨੀ ਕਿ ਮੋਮੋਸ ਆਪਨੇ ਮਲਟੀ ਗ੍ਰੇਨ ਮੋਮੋਸ ਆ ਗਏ ਅੱਛਾ ਮੈਂ ਸਾਰੇ ਜਿਹੜੇ ਕੀ ਹੈ ਮੈਦੇ ਤੋਂ ਬਿਨਾ ਮਲਟੀ ਗ੍ਰੇਨ ਵਾਲੇ ਨੇ ਨਹੀਂ ਬਿਲਕੁਲ ਜੀ ਬਿਲਕੁਲ ਕੀ ਹਵਾਤਾ ਬਈ ਮੈਂ ਹੈਲਦੀ ਖਵਾ ਰਿਹਾ ਲੋਕਾਂ ਨੂੰ ਬਿਲਕੁਲ ਜੀ ਜਿਹਨੇ ਫਰਾਈ ਨਹੀਂ ਖਾਣਾ ਉਹਦੇ ਵਾਸਤੇ ਅੱਛਾ ਇਹ ਵੀ ਆ ਗਿਆ ਬਈ ਸਭ ਤੋਂ ਪਹਿਲਾਂ ਇਹ ਚਿਲੀ ਹੈ ਅੱਛਾ ਜੀ ਤੇ ਆਪਣੀ ਬਣਾਣਾ ਕਰੀਨਾ ਦੀ ਕੀ ਬਾਤ ਹੈ ਜੀ ਤੇ ਆਪਣਾ ਤੰਦੂਰੀ ਮਸਾਲਾ ਹੈ ਅੱਛਾ ਜੀ ਇਹ ਮਿਸ ਆਪ ਤਿਆਰ ਕੀਤਾ ਹੋਇਆ ਸਾਰਾ ਜੀ ਬਿਲਕੁਲ ਸਾਰਾ ਆਪਣਾ ਇਹ ਦਹੀਂ ਦਾ ਹੁੰਦਾ ਜੀ ਹੂੰ ਮਿਸ ਮੈਰੀਨੇਸ਼ਨ ਮੈਰੀਨੇਸ਼ਨ ਹੋ ਰਹੀ ਚੰਗੀ ਤਰ੍ਹਾਂ ਇਹਦੀ ਮੈਗਨੇਸ਼ਨ ਕਰਕੇ ਫਿਰ ਇਹਨੂੰ ਆਪਾਂ ਲਾਵਾਂਗੇ ਸੇਕਾਂ ਜੀ ਕੀ ਬਾਤ ਹੈ ਜੀ ਸੇਕ ਇੱਕ ਵਾਰੀ ਮਿਸ ਜਿਹੜੀ ਤੰਦੂਰ ਚ ਇਦਾਂ ਸੇਕਾਂ ਹੁੰਦੀਆਂ ਸੇਮ ਮੂਰੀ ਦਾ ਬਿਲਕੁਲ ਆ ਰਹੇ ਮੈਨੂੰ बार-बार ਕਹਿ ਰਹੇ ਆ ਏ ਮੈਂਨ ਕੀ ਇੱਕ ਪਲੇਟ ਦੇ ਵਿੱਚ ਕਿੰਨੇ ਕਿ ਫੀਸ ਹੁੰਦੇ ਹਨ ਇਹ ਇੱਕ ਪਲੇਟ ਚ 10 ਪੀਸ ਹੁੰਦੇ ਜਿਹੜੀ ਮਰਜ਼ੀ ਲਓ ਸਾਰੇ 10 ਸਾਰੇ 10 ਹਾਂਜੀ ਬਿਲਕੁਲ ਤੇ ਇੱਕ ਸੀਕ ਚ ਤਿਆਰ ਹੋ ਜੂਗਾ ਕਿ ਦੋ ਲੱਗਣੀਆਂ ਦੋ ਲੱਗਣੀਆਂ ਦੋ ਲੱਗਣੀਆਂ ਹਾਂਜੀ ਭਾਈ ਤੁਸੀਂ ਦੱਸ ਰਹੇ ਹੋ ਵੀ ਸਟਾਰਟਿੰਗ ਆਪਾਂ ਕੀਤੀ ਹੈ ਮੋਮੋਜ਼ ਦਾ ਕੰਮ ਦੀ ਤੇ ਉਸ ਟਾਈਮ ਕਿਵੇਂ ਆਈ ਆਈਡੀਆ ਕਿ ਆਪਾਂ ਮੋਮੋਜ਼ ਦਾ ਕੰਮ ਕਰਾਂ ਕਿਉਂਕਿ ਉਸ ਟਾਈਮ ਤਾਂ ਇਹ ਨਾ ਆਹ ਟ੍ਰੈਂਡ ਵੀ ਨਹੀਂ ਸੀਗਾ ਇਸ ਚੀਜ਼ ਦਾ ਹਾਂਜੀ ਮੈਂ ਨਾ ਸਕੂਲ ਦੀ ਪੜਾਈ ਵਾਲੇ 10ਵੀਂ ਮੈਂ ਕਰਕੇ ਛੱਡਿਆ ਸੀਗਾ ਹੂੰ ਤੇ ਮੇਰਾ ਯਾਰ ਦੋਸਤ ਸੀਗਾ ਹਾਂਜੀ ਉਹ ਮਾਮਾ ਦਾ ਕੰਮ ਉਹਨੇ ਵੀ ਸ਼ੁਰੂ ਕੀਤਾ ਸੀ ਅੱਛਾ ਜੀ ਤਾਂ ਨਾ ਮੇਰੇ ਤੋਂ ਹੈਲਪ ਕਰਾਉਣ ਲਈ ਦੋ ਚਾਰ ਦਿਨ ਲਈ ਆ ਗਿਆ ਤੇ ਉਸ ਕੋਲ ਮੈਂ ਦੋ ਚਾਰ ਦਿਨ ਕੰਮ ਕੀਤਾ ਫਿਰ ਹੌਲੀ ਹੌਲੀ ਉਹਦੋਂ ਕਰਦਾ ਰਿਹਾ ਕਰਦਾ ਰਿਹਾ ਉਹ ਸਿੱਖ ਗਿਆ ਫਿਰ ਮੈਂ ਸੱਚੇ ਆਪਣੀ ਕਰ ਲਈਏ ਉਹਨਾਂ ਆਈ ਗਿਆ ਫਿਰ ਆਪਣਾ ਸਟਾਰਟ ਕੀਤਾ ਤੇ ਹੌਲੀ ਹੌਲੀ ਰੱਬ ਦੀ ਕਿਰਪਾ ਨਾਲ ਉਹਦੀ ਹੌਲੀ ਗੱਡੀ ਚੱਲਦੀ ਗਈ ਆਪਣੀ ਹੁਣ ਨਾਲ ਹੀ ਆ ਭੱਗ ਵੀ ਲਾਤੀ ਇਧਰ ਹਾਂਜੀ ਜੀ ਇਧਰ ਆ ਫਾਇਰ ਮੋਅ ਸਿੱਖ ਹੋ ਗਈ ਇਹਦੀ ਮਿਸ ਮੇਕਿੰਗ ਨੂੰ ਕਿੰਨਾ ਕ ਟਾਈਮ ਲੱਗਿਆ ਜਦੋਂ ਤਿਆਰ ਹੋਣ ਲੈਣਾ ਇਹ ਜ਼ਿਆਦਾ ਨਹੀਂ 5 ਮਿੰਟ ਲੱਗਦੇ ਹੀ ਬਸ 5 ਮਿੰਟ 5 ਮਿੰਟ ਬਸ ਮੂਹ ਕੇ ਫਲੇਵਰ ਦੇਣਾ ਉਹ ਫ ਆ ਫਲੇਵਰ ਦੇਣਾ ਕਿਉਂਕਿ ਇਹ ਇਹਦੇ ਵਿੱਚ ਜਿਹੜੀ ਮੈਰੀਨੇਸ਼ਨ ਆਪਾਂ ਕੀਤੀ ਹੈ ਸਾਰੀ ਫਾਇਰ ਨਾਲ ਪੱਕ ਜਾਣੀ ਹੈ ਨਾ ਇਹਨਾਂ ਨੂੰ ਹੁਣ ਤੰਦੂਰੀ ਟੇਸਟ ਆਊਗਾ ਇਹਦੇ ਵਿੱਚ ਆਪਾਂ ਕਹਿ ਰਹੇ ਹਾਂ ਬਿਲਕੁਲ স্মੋਕੀ ਫਲੇਵਰ ਆਊਗਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਏਦਾਂ ਲਾਏ ਤੁਹਾਨੂੰ ਲੱਗੂ ਇੱਕ ਕਮਰ ਚ ਕੱਟ ਕੇ ਲਿਆਂਦੇ ਕਿਆ ਬਾਤ ਵਿੱਚ ਮੜੀ ਕਹਿ ਲੋ ਵੱਖਰੀ ਚੀਜ਼ ਲੈ ਕੇ ਆਉਂਦੇ ਹਨਾ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਦੱਸ ਰਹੇ ਸੀ ਕਿ ਕਿਦਾਂ ਸਟਾਰਟਿੰਗ ਕੀਤੀ ਹਨਾ ਹਾਂਜੀ ਹਾਂਜੀ ਦੋਸਤ ਲਾਂਦਾ ਹੁੰਦਾ ਫਿਰ ਨਾਲ ਆਪ ਵੀ ਸ਼ੁਰੂ ਕਰ ਲੈ ਫਿਰ ਆਪ ਵੀ ਫਿਰ ਸ਼ੁਰੂ ਕਰ ਲੈ ਫਿਰ ਨਾ ਸੱਚ ਆਪਣੇ ਵੀ ਗੱਲ ਸਕਦੇ ਹਾਂ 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 ਕੰਮ ਵਧੀਆ ਆ ਗਿਆ ਬਸ ਜੀ ਹੋਲੀ ਹੋਲੀ ਚੱਲ ਪਹਿਲਾਂ ਛੋਟਾ ਸੈਟਅਪ ਸੀਗਾ ਮੇਰਾ ਅੱਛਾ ਜੀ ਹੂੰ ਥੋੜਾ ਬੜਾ ਹੋ ਗਿਆ ਹੈ ਤੇ ਇਸ ਤੋਂ ਅੱਗੇ ਕੀ ਸੋਚਿਆ ਕਿ ਹੁਣ ਜਿਹੜੀ ਨਵੀਂ ਕ੍ਰੀਏਸ਼ਨ ਕੀ ਲੈ ਕੇ ਆਉਂਗੇ ਬਾਜ਼ਾਰ ਦੇ ਵਿੱਚ ਕਹਿ ਲੋ ਕਿਉਂਕਿ ਜਿਹੜੀ ਕਸਟਮਰ ਹੈ ਨਾ ਕੁਛ ਨਾ ਕੁਛ ਨਵਾਂ ਹੀ ਲੱਭਦਾ ਰਹਿੰਦਾ ਹੈ ਨਾ ਡੇਲੀ ਜਿਵੇਂ ਹੁਣ ਅਸੀਂ ਫੈਰਮੋਂ ਮਹਲਾ ਹੁਣ ਅੱਗੇ ਵੀ ਕੋਈ ਨਾ ਕੁਝ ਲਿਆਂਦੇ ਰਹਾਂਗੇ ਅੱਛਾ ਤੇ ਯਾਨੀ ਕਿ ਹੁਣ ਆਪਣੇ ਡਨ ਹੋ ਚੁੱਕੇ ਕਿ ਇਹ ਲੈ ਰਹੇ ਹਾਂ ਜੀ ਕੁਝ ਇਹ ਇਹ ਤਿਆਰ ਹੋ ਗਿਆ ਜੀ ਉਹਨਾਂ ਦਾ ਆਪਾਂ ਇਹਨੂੰ ਜਿਹਦੀ ਫ੍ਰੇਗਰੈਂਸ ਬਾਈ ਬੜੀ ਜ਼ਬਰਦਸਤ ਆ ਰਹੀ ਹੈ ਨਾ ਜਿਹੜੇ ਹੁਣ ਜਿਹੜੇ ਦੇਖ ਰਹੇ ਉਹਨਾਂ ਦਾ ਆਪਾਂ ਦੱਸ ਨਹੀਂ ਸਕ ਓਏ ਬਾਈ ਗਰਮ ਹੱਥ ਨਾਲ ਹੀ ਬਿਲਕੁਲ ਜੀ ਵੀਰ ਬਾਈ ਸੇਕ ਨਹੀਂ ਲੱਗਦਾ ਆਹ ਤਾਂ ਬਈ ਹੋਇਆ ਹੀ ਇੰਨਾ ਕ ਤਾਂ ਹੁਣ ਹੋ ਹੀ ਜਾਂਦਾ ਮਿਸ ਤੰਗੀ ਤਰ੍ਹਾਂ ਇਹਨੂੰ ਕੱਲੋ ਰੋਸਟ ਕਰ ਲਿਆ ਹੋਇਆ ਨਾ ਰੋਸਟ ਹੋ ਗਏ ਹੁਣ ਆ ਰਿਹਾ ਸਭ ਤੋਂ ਇਹਦਾ ਬੇਰਗਾ ਦਾ ਮੱਖਣ ਹੀ ਇਹ ਦਿਖਾਓ ਮੱਖਣ ਦਾ ਖਾਇ ਕਰਿਆ ਨਾ ਓ ਕਿੰਨੀ ਕੁਆਂਟੀਟੀ ਚ ਮੱਖਣ ਹੋਇਆ ਇਹ ਦੇਖੋ ਆ ਬੇਰਗਾ ਦਾ ਮੱਖਣ ਆਈ ਤੇ ਆ অর্ਗਨੋ ਆ ਗਈ ਅੱਛਾ ਜੀ ਮੈਂ ਤਾਂ ਕਿਹਾ ਕਿ ਖੂਫੀਆ ਮਸਾਲਾ ਲਿਆਂਦਾ ਕਿਤੇ ਕੋਈ ਇਹ অর্ਗਨੋ ਆ ਤੇ ਆਪਣਾ ਚੀਲੀ ਤੇ ਫੇਰ ਆਉਗੀ ਇੱਕ ਵਾਰੀ ਇੱਕ ਵਾਰੀ ਪਹਿਲੇ ਕਰਦੇ ਹਾਂ ਸਾਹ। ਕੀ ਆ ਵਾਰੀ ਤੇ ਆਪਣੀ ਆ ਬਣਾਣਾ ਕਰੀ ਮਾਂ ਗੀ। ਤੇ ਆਪਣਾ ਆ ਗਈ ਆਪਣੀ ਅਮੂਲ ਕਰੀਮ ਦੀ। ਹੋਰ ਕਰੀਮ ਅਮੂਲ ਦੀ ਮੱਖਣ ਆਪਣੇ ਬੇਰਕਾ ਦਾ ਬਿਲਕੁਲ ਜੀ। ਯਾਨੀ ਕਿ ਸਾਰੇ ਬ੍ਰਾਂਡ ਇੱਥੇ ਇਕੱਠੇ ਕੀਤੇ ਸਾਰੇ ਬ੍ਰਾਂਡ ਅਲੱਗ-ਅਲੱਗ ਬ੍ਰਾਂਡ। ਆ ਹੁਣ ਇਹ ਦੀ ਯਾਨੀ ਕੀ ਕਹੋ ਕੀ ਆ ਵਾਰੀ ਜੀ। ਦੇ ਰੰਗਤ ਆਪਾਂ ਦੇਖ ਸਕਦੇ ਵੀ ਜਿਹੜਾ ਕਿਹੜੇ ਸੀ ਬਈ ਇਹ ਮਲਾਈ ਫਾਇਰ ਮੋਮੋ ਜਣਾ ਹਾਂਜੀ ਫਾਇਰ ਮਲਾਈ ਮੋਮੋ ਫਾਇਰ ਮਲਾਈ ਮੋਮੋ ਹਾਂ ਰੰਗਤ ਬਹੁਤ ਸੋਹਣੀ ਇਹਦੀ ਬਣ ਕੇ ਆਈ ਹੈ ਤੇ ਬਈ ਜਦੋਂ ਹੁਣੇ ਵੀ ਸੋੜਾ ਆਪਾਂ ਪਕਾਵਾਂਗੇ ਅੱਛਾ ਫੇਰ ਪਕਾਵਾਂਗੇ ਹਾਂਜੀ ਜਿਹੜੀ ਹੁਣ ਆਪਾਂ ਜਿਹੜਾ ਟੇਸ ਹੁਣ ਡਬਲ ਹੋ ਜੂਗਾ ਜੀ ਅੱਛਾ ਜੀ ਹਾਂਜੀ ਇਹ ਜੰਤਰਾਂ ਜਿਹੜਾ ਲਗੋਲੇ ਹਨਾ ਹਾਂਜੀ ਆਰਡਰ ਆਇਆ ਗੱਡੀ ਦਾ ਜੀ ਕੀ ਬਾਤ ਹੈ ਭਾਈ ਹੱਥ ਤੇ ਸਿੱਖ ਨਹੀਂ ਲਾਉ ਜਦੋਂ ਹੁਣ ਇਦਾਂ ਕਰੀ ਜਾਂਦੇ ਹੋ। ਬੋਲ ਜੀ ਆਸ ਤੇ ਰੇਂਜ ਤੇ ਆਦ ਰੇ ਬਈ ਕੇ ਕਰ ਕਰਕੇ ਬੰਦਾ ਫਿਰ ਟ੍ਰੇਨਡ ਹੀ ਹੋ ਜਾਂਦਾ ਹੈ ਨਾ। ਬਿਲਕੁਲ ਜੀ। ਮੈਂ ਦੇਖਦਾ ਭਾਈ ਸੈਟਅਪ ਬੜਾ ਕਲੀਨ ਜਿਆ ਰੱਖਿਆ ਹੋਇਆ ਨਾ ਮਿਸ ਕੋਈ ਬਾਦੂ ਗਾ ਨਹੀਂ ਪਾਇਆ ਹੋਇਆ ਆਪਾਂ ਦੇਖਦੇ ਆਂ ਪ੍ਰਵਾਸੀ ਲੋਕਾਂ ਜਿਹਨਾਂ ਲਾਈਆਂ ਆਉਂਦੇ। ਪਹਿਲਾਂ ਤਾਂ ਮੇਨ ਹੈਗਾ ਕੰਮ ਚ ਸਫਾਈ ਜੀ। ਇਹ ਤਾਂ ਸਫਾਈ ਉੱਥੇ ਗਾਹ ਹੋ ਗਈ। ਹੂੰ ਤਾਂ ਇਸ ਚੋਪਿੰਗ ਬੋਰਡ ਸਪੈਸ਼ਲ ਰੱਖਿਆ ਹੈ ਤੇ ਸਟਾਲ ਤੇ ਨਹੀਂ ਕੱਟੀ ਜਾ ਰਹੇ ਨਾ ਸਫਾਈ ਦਾ ਪ੍ਰੋਪਰ ਤਰੀਕਾ ਨਾਲ ਉਹ ਜਿਹੜੀ ਦਾ ਨਾਲੇ ਵਧੀਆ ਜੀ। ਹੂੰ। ਆ ਰਹੀਆਂ ਅਮਹਿਕਾ ਉੱਠ ਕੇ ਬਾਹਰ ਨੂੰ ਆ ਰਹੀਆਂ ਨੇ ਬਈ ਕਾਸ਼ ਆਪਾਂ ਦਿਖਾ ਸਕਦੇ ਹੁੰਦੇ ਲੋਕ ਜਿਹੜੇ ਦੇਖ ਰਹੇ ਨੇ ਉਹ ਵੀ ਆਨੰਦ ਲੈ ਬੰਦੇ ਸ਼ਹੀਦ ਹਨ ਏਕ ਕੁ ਮਿੰਟ ਅਬੀਜੀ ਚਾਤੀ ਮਰੋ ਹਨ ਇਹ ਸਟੀਮ ਵਾਲੇ ਚ ਆਪਣੇ ਕੋਈ ਕਿਸਾ ਹੋਣਾ ਯਾਨੀ ਕਿ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਕੋਈ ਗੱਲ ਇਹਨੂੰ ਪਤਾ ਤਾਂ ਲੱਗਣਾ ਦੇ ਦੇਣਾ ਆਪਣੇ ਕੋਈ ਯਾਨੀ ਕਿ ਕੀ ਕੁਸ਼ ਫਲਾਈ ਮਮਸ ਫਾਇਰ ਮਲੇ ਹੁਣ ਇਹਦੀ ਪਲੇਟਿੰਗ ਹੋਊਗੀ ਹਾਂਜੀ ਗਰੇਵੀ ਕਹਿ ਲਓ ਕਿ ਆਨੰਦ ਮਲਾਈ ਕਹਿ ਲਓ ਹਨ ਉੱਪਰੋਂ ਫੇਰ ਐਕਸਟਰਾ ਗਰੇਵੀ ਕਰੀ ਓਏ ਹੋਏ ਭਾਈ ਇਹ ਕਿਤੇ ਵੀਡੀਓ ਕਰਕੇ ਤਾਂ ਨਹੀਂ ਇਹ ਸਾਰਾ ਸਮਾਨ ਪਾਈ ਜਾਂਦੇ ਮੁੰਡਾ ਨਾ ਹੀ ਦੇਖਣਾ ਆਵੇ ਤੇ ਕੋਈ ਇਹਨਾਂ ਸਮਾਨ ਜਦੋਂ ਮਰਜੀ ਆਓ ਜਦੋਂ ਰਾਤੀ ਆਓ ਸਵੇਰੇ ਆਓ ਇਹੀ ਮਿਲੂਗਾ ਤੁਹਾਨੂੰ ਅੱਛਾ ਜੀ ਫਿਰ ਉੱਪਰ 오ਰੀਗানো ਆ ਗਿਆ ਨਾ 오ਰੀਗানো ਹੂੰ ਤੇ ਤੁਸੀਂ ਕੀ ਹੈ ਤੇ ਇਹ ਪਲੇਟ ਆਪਣੀ ਬਣ ਕੇ ਤਿਆਰ ਹੈ ਜੀ ਹਾਂ ਜੀ ਰੈਡੀ ਹੈ ਜੀ ਆਨਾਕ ਸੋਣੀ ਗਰੇਵੀ ਦਾ ਮਜ਼ਾ ਲੈਣ ਵਾਸਤੇ ਕੀ ਬਾਤ ਹੈ ਭਾਈ ਇਹ ਦੱਸ ਦੋ ਵੀ ਅ ਇਹਦਾ ਪ੍ਰਾਈਸ ਕੀ ਰਹੂਗਾ ਹੈ ਨਾ ਇਹਦਾ ਪ੍ਰਾਈਸ ਹੈ ਜੀ 150 ਚਬਾ ਜੀ ਇਹਦਾ ਪ੍ਰਾਈਸ ਦੱਸ ਦਿਓ ਕੀ ਹੈ ਤੈਨੂੰ ਖਾਣ ਵਾਸਤੇ ਆਉਣਾ ਕਿੱਥੇ ਪਊਗਾ ਇਹਦਾ ਪ੍ਰਾਈਸ ਹੈਗਾ 150 ਇਹਨੂੰ ਖਾਣ ਵਾਸਤੇ ਆਣਾ ਪੈਣਾ ਜੀ ਆਪਣਾ ਮੌਲਟਨ ਗੋਲ ਮਾਰਕੀਟ ਪੀਕੇ ਕੋਨਾ ਤੋਂ ਬਿਲਕੁਲ ਸਾਹਮਣੀ ਠੀਕ ਹੈ ਜੀ ਹਾਂਜੀ ਤੇ ਇਹਦਾ ਪ੍ਰਾਈਸ ਕੀ ਰਹੂਗਾ ਜੀ ਇਹਦਾ 150 ਹੈ ਜੀ ਠੀਕ ਹੈ ਟਾਈਮਿੰਗ ਸਕੀਨ ਹੈ ਆਪਣੀ ਆਪਣੇ ਕੋਲ ਟਾਈਮਿੰਗ 4 ਤੋਂ ਲੈ ਕੇ 10 ਪੀਐਮ ਤਾਂ ਲੋਬੇ ਭਾਈ ਜਿਹੜੀ ਆਪਣੀ ਪਲੇਟ ਆ ਬਣ ਕੇ ਤਿਆਰ ਹੋ ਚੁੱਕੀ ਸੀ ਦੇਖ ਸਕਦੇ ਹੋ ਵੀ ਰੰਗਤ ਕਿੱਡੀ ਜਿਹੜੀ ਸ਼ਾਨਦਾਰ ਆਈ ਹੈ ਉੱਪਰ ਕਰੀਮ ਪਾ ਕੇ ਅ ਪ੍ਰੋਪਰ ਡੈਕੋਰੇਸ਼ਨ ਜਿਹੜੀ ਇਹਦੀ ਕਰ ਦਿੱਤੀ ਕੀ ਪਲੇਟਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ ਤੇ ਲਓ ਆਪਾਂ ਟਰਾਈ ਕਰਦੇ ਇਹਨੂੰ ਦੇਖਦੇ ਹਾਂ ਵੀ ਕਿਦਾਂ ਦਾ ਟੇਸਟ ਹੈਗਾ ਤੇ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ 11 ਸਾਲ ਦਾ ਐਕਸਪੀਰੀਅੰਸ ਭਾਈ ਨੇ ਦੱਸਿਆ ਮੇਰੇ ਕੋਲ ਹੈਗਾ ਤੇ ਟੇਸਟ ਹੈਗਾ ਅੰਦਰ ਕਿ ਨਹੀਂ ਤਾਂ ਚੈੱਕ ਕਰ ਜਰੂਰ ਕਰਾਂਗੇ ਆਪਾਂ ਤਾਂ ਜਿਵੇਂ ਕਿ ਭਾਈ ਨੇ ਦੱਸਿਆ ਸੀਗਾ ਕਿ ਇਹਦਾ ਜਿਹੜਾ ਟੇਸਟ ਹੋਊਗਾ ਜਿਹੜਾ ਮਲਾਈ ਜਿਹੜਾ ਫਾਇਰ ਮੋਮੋਦ ਨੇ ਕਰੀਮੀ ਟੇਸਟ ਹੋਗਾ 치ਜ਼ੀ ਟੇਸਟ ਹੋਗਾ ਤੇ ਬਿਲਕੁਲ ਉਹ ਜਿਹੇ ਟੇਸਟ ਆ ਵੀ ਰਿਹਾ ਸੀ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਕੁਝ ਨਾ ਕੁਝ ਨਵੇਂ ਦੀ ਭਾਲ ਦੇ ਵਿੱਚ ਹੋਗੇ ਤੁਹਾਨੂੰ ਤੇ ਅਸੀਂ ਕਹਾਂਗੇ ਕਿ ਇੱਥੇ ਆਓ ਟਰਾਈ ਕਰੋ ਜਿਹੜੇ ਫਾਇਰ ਮਲਾਈ ਮੋਮੋਸ ਤੇ ਇਦਾਂ ਦੀ ਹੋਰ ਤੁਹਾਡੇ ਵਾਸਤੇ ਨਵੇਂ-ਨਵੇਂ ਫੂਡ ਆਈਟਮਸ ਲੈ ਕੇ ਆਂਦੇ ਰਾਵਾਂਗੇ ਤੇ ਉਦੋਂ ਤੱਕ ਸਾਡੇ ਚੈਨਲ ਫੋਲੋ ਜਰ ਕਰ ਲੋ ਸਿਟੀ ਹੈਡਲਾਈਨਸ ਕੈਮਰਨ ਵਿਪਨ ਵਰਸੀ ਦੇ ਨਾਲ ਮੈਂ ਅੰਬਰ ਵੀਰ ਥੈਂਕ ਯੂ